ਕਿਹੜਾ ਨਰਨਾ ਜਾ ਗਿਆ ਕਿਹੜਾ ਨਰਨਾ ਟਿੰਡ ਸੁਬਰਾਹਰੇ ਨੇ ਮੁੱਤੀ ਆਲੇ ਸਭੀ ਗੱਲ ਹੋ ਜਾਂਦੀ ਇਹ ਮਈ ਜੀ 6 ਤੇ ਮਰਗੀਆਂ ਤੇ 4 ਟੰਗਰੋ ਆਵੇ ਡਾਕਟਰ ਲੈ ਦੋ ਆਪਾਂ ਕਰਾਂ ਮਰੀਆਂ ਕਿਤਾਂ ਇੱਥੇ ਜੇ ਬਾਹਰ ਚੜਦੀਆਂ ਕੋ ਬਣ ਗਿਆ ਘਰ ਆ ਹਾਂ ਜੋ ਉਪਰ ਆਦੀਆਂ ਗੱਲਾਂ ਬਹੁਤ ਕਿੰਨੀਆਂ ਮੱਝਾਂ ਜਿਹੜੀਆਂ ਮਰਗੀਆਂ ਇਹ ਕਿੰਨੀਆਂ ਜਿਹੜੀਆਂ ਬਿਮਾਰ ਆ 4 ਬਿਮਾਰ ਆ ਤੇ 6 ਮਰ ਗਏ ਇਹ ਸੁੰਗਣਾ ਲੈ ਸਰਾ ਮਾਮਰਾ ਹਾਂਜੀ ਕਰਦਾ ਗੁਜ਼ਾਰਾ ਕਰਕੇ ਸੰਗਤ ਇਸ ਤਰ੍ਹਾਂ ਹੀ ਮਾਲਤੇ ਹਾਂ ਅੱਛੇ ਡੰਗਣਾ ਦੇ ਕਰ ਰਿਹਾ ਚੱਲ ਹਾਂ ਕਾਕੀ ਅਪੀਲ ਕਰੋਗੇ ਦਾਨੀ ਮਿਰਾਨੋ ਕੋਈ ਨਾ ਕੋਈ ਮੇਰੀ ਮਦਦ ਕੀਤੀ ਹੋਵੇ ਜੇਕਰ ਕਿਸੇ ਨੇ ਘੜੀ ਮਦਦ ਕਰਨੀ ਹੋਵੇ ਤਾਂ ਕਿ 81476127 ਇਹ ਵੀ ਦੁਬਾਰਾ ਫੀਡ ਕਰਦੇ 8146576127 ਪਿੰਡ ਦਾ ਨਾਮ ਦਾ ਪਿੰਡ ਹੀ ਰਹਿੰਦੇ ਕੁਤੀਆਂ ਪਿੰਡ ਦੋ ਜਾ ਫਟਾ ਉਸ ਭਰਾ ਮੇਰੇ ਪਿੰਡ ਦਾ ਫਿਰ ਹੋਣਾ ਇਹ ਵੀ ਰਹੇ ਹੋਈ ਆ ਵੀ ਮਾਲ ਤੇ ਜਰਾ ਹੀ ਵਿਚਰ ਕੇ ਮਰ ਗਏ ਆ ਹਾਂ ਤੇ ਰੱਬ ਹੀ ਰੱਖਾ ਜੀ ਜੀ ਆਪਣਾ ਬਜੇਤਰ ਸਿੰਘ ਆ ਜੀ ਨਾਮ ਦਾ ਤਾਂ ਕੀ ਗੱਲ ਹੋਈ ਆ ਮੱਜਾਂ ਦੇ ਇਹ ਮੱਜਾਂ ਵੀਰ ਜੀ ਪੱਠੇ ਔਰ ਵਾਲੇ ਜਿਹੜੇ ਨਾ ਹਾਂ ਜਿਹੜੀ ਫੋਟ ਹੁੰਦੀ ਆ ਹਾਂਜੀ ਉਹ ਖਾ ਗੀਆਂ ਤੇ ਉਤੋਂ ਪਾਣੀ ਪੀ ਕੇ ਤੇ ਆਫਰੀਕੀਆਂ ਦੇ ਨਾਲ ਮੌਤ ਹੋ ਗਈ ਕਿੰਨੀਆਂ ਮੱਝਾਂ ਜਿਹੜੀਆਂ ਮਰੀਆਂ ਇਹ 6 ਮੱਝਾਂ ਜਿਹਨਾਂ ਦੀ ਮੌਤ ਹੋ ਗਈ ਹੈ ਕਿੰਨੀ ਕੋ ਕੀਮਤ ਜੜੀ ਹੈ ਮੱਝਾਂ ਦੀ ਇਹ ਹੁਣ ਲਗਭਗ ਕੋਈ 1.5 ਲੱਖ ਦੀ ਮੱਝਤ ਹੈਗੀ ਇੱਕ ਲੱਖੋਂ ਤਾਂ ਤਾਂ ਵਾਲੀਆਂ ਮੱਝਾਂ ਚਰੇਦੀਆਂ ਤੇ ਇਹੋ ਹੀ ਇਹਦਾ ਵਿਚਾਰੇ ਦਾ ਗੁਜ਼ਾਰਾ ਹੈ ਦੁੱਧ ਪਾ ਕੇ ਵਿਚਾਰਾ ਕਰਦਾ ਹੈ ਆਪਦਾ ਵਿਚਾਰਾ ਕਿਉਂਕਿ ਪਹਿਲੀ ਤੱਕ ਲਾ ਡੇਢ ਕਿਲਾ ਥੋੜੀ ਹੈ ਭਾਈ ਤੇ ਉਤੋਂ ਹੀ ਇਹਦਾ ਵਿਚਾਰੇ ਦਾ ਗੁਜ਼ਾਰਾ ਚੱਲਦਾ ਸੀ ਤੇ ਉਹ ਵੀ ਕੰਮ ਟੱਪ ਹੋ ਗਿਆ ਵਿਚਾਰੇ ਦਾ ਕਿੰਨੀਆਂ ਮੱਝਾਂ ਜੜੀਆਂ ਮਾਰ ਹੋਣਾ ਇਹ ਕੁੱਲ 10 ਮੱਝਾਂ ਹੀ ਇੱਥੋਂ ਦੇ ਜਿਹੜੀਆਂ 6 ਮੱਝਾਂ ਤੇ ਖੜਮੋਰੀਆਂ ਚਾਰ ਮੱਝਾਂ ਹੋਰ ਬਿਮਾਰ ਆ ਉਹਨਾਂ ਦਾ ਟਰੀਟਮੈਂਟ ਚੱਲ ਰਿਹਾ। ਮਤਲਬ ਕੀ ਮੰਗ ਰੋਗੇ। ਮੰਗ ਇਹ ਹੀ ਆ ਕਿ ਦਾਨੀ ਸੱਜਣਾ ਨੂੰ ਕਿ ਵੀਰ ਦੀ ਵਾਧਵਾਦ ਮਾਰ ਦਿੱਤੀ ਜਾਵੇ। ਇਹ ਤੇਰਾ ਕੋਈ ਨਾ ਲੈ ਕੇ ਲਿਆ। ਮਾਲਕ ਕਿਹਦਾ ਲੈ ਆ। ਜਿਹੜਾ ਗੁਜ਼ਾਰਾ ਕਰਦਾ ਚੱਲਦਾ। ਕੀ ਨਾ ਕਿ ਭਈ ਡਰਾ। ਓਰੇ ਆਮ ਸਿੰਘ। ਕੰਡਕੜਾ। ਸਬਰਾਏ। ਕੀ ਗੱਲ ਹੋਈ ਆ ਮੈਂ ਕਹਾਂ। ਮਜਾ ਇਹ ਤਾਂ ਬਾਹਰ ਚੱਲਨੇ ਛੱਡੀਆਂ ਇਹ। ਹਾਂ। ਇਹ ਇੰਨਾ ਲੱਗ ਬਈ ਰਿਆ ਦੇ ਚਾਹ ਪੀਣ ਜਲੇ ਕੇ ਮਰ ਪਾਣੀ ਪੀਣਾ ਹਾਂਜੀ ਲਾਗੇ ਕਿਸ ਦੇ ਪੱਠੇ ਜਿਤਨਾ ਪਾਣੀ ਪੁਣੀ ਲੱਗਾ ਉਹਨਾਂ ਪੱਠਿਆਂ ਨੂੰ ਹਾਂਜੀ ਤੇ ਉਹ ਔੜੇ ਸਮਝ ਲੋ ਔੜੇ ਖਾ ਕੇ ਜਬਰ ਕਿਰ ਕਿਰ ਲਈ ਹੈ ਉਹ ਤਰਾ ਹੀ ਨਹੀਂ ਆਉਂਦਾ ਕੁੱਪਾ ਜੀਂਦੇ ਕਿਆਂ ਦੇ ਹੋਂ ਇਹ ਮੁੜ ਕੇ ਡਿੰਗ ਲਾਪੀਂਗੇ ਕਿ ਨਹੀਂ ਆ ਕੇ ਜੜੀ ਮਰ ਜਾਗੇ ਮਰਿੰਗੇ ਇਸੇ ਨੂੰ ਹੀ ਆ ਜਣੀ ਜਿਹੜੇ ਡਿੱਗੀਆਂ ਪਾਣੀ ਚ ਹਾਂਜੀ ਤੇ ਪੰਜ ਚਾਰ ਨਹੀਂ ਜਿਹੜੀਆਂ ਢਿੰਗੀਆਂ ਵਾ ਹਲਾ ਟੀਵੀ ਕੋਲ ਕਰਨੇ ਆ ਡਾਕਟਰ ਆ ਤਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਮੋਕੇ ਤੇ ਪਹੁੰਚਾਈ ਤੇ ਹੋਈ ਨਹੀਂ ਲੈਣੀ ਵੀ ਕੋਈ ਆਇਆ ਲੈਣਾ ਕੋਈ ਐਵੇਂ ਥੋੜਾ ਆ ਦੇ ਵੈਸੇ ਚੱਲਿਆ ਕੋਈ ਆਇਆ ਨਹੀਂ ਕੀ ਮੰਗ ਕਰੋਗੇ ਹੁਣ ਮੰਗਦੇ ਇਹੋ ਹੀ ਮਾਤਰੀ ਆ ਜਿੰਨੀ ਕੋਈ ਕੋਈ ਕੱਟ ਸਕਦਾ ਅਗੀ ਇਦਾਂ ਦੀ ਸੱਜਰ ਹੋਈ ਜਿੰਨੀ ਵੀ ਕਰੇ ਉਹ ਨਹੀਂ ਉਹਦੀ ਗੱਲ ਕਰਤੇ ਇਹ ਮਾਤੜੀਆ ਵਿਚਾਰਾ ਬੜੀ ਥੋੜੀ ਹੈ